ਲਓ ਜੀ, ਡਿਸ਼ ਸਾਡੀ ਹੋ ਗਈ ਤਿਆਰ ਬਣ ਕੇ, ਐਨ ਇੱਕ ਨੰਬਰ।
ਚਾਹੇ ਤਾਂ ਤੁਸੀਂ ਐਂ ਕਰੋ, ਇਹਦੇ ਸੱਸ ਸਹੁਰੇ ਨੂੰ ਕਹਿ ਦਿਓ ਕਿ ਆਪਣਾ ਆਪਦੀ ਧੀ ਲੈ ਜਾਓ, ਠੀਕ ਹੈ, ਐਦਾਂ ਕਰੋ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੁਹਾਡੀ ਬੁਲਾਓ ਜੀ ਸਤਿ ਸ੍ਰੀ
ਬੁਲਾਓ ਸਤਿ ਸ੍ਰੀ ਅਕਾਲ।
ਇੱਧਰ ਨੂੰ, ਇੱਧਰ ਨੂੰ ਪੁੱਤ।
ਮੂੰਹ ਕਰਕੇ ਪੁੱਤ।
ਨੂਰੂ, ਮੂੰਹ ਕਰਕੇ। ਹੱਥ ਜੋੜ ਕੇ।
ਨਾ ਕੀ ਗੱਲ, ਅੱਜ ਸਾਰਾ ਬੋਝ ਨਿੱਕੀ ਕੁੜੀ ਤੇ ਸੱਟਤਾ ਤੁਸੀਂ? ਹੋਰ ਕਿਸੇ ਨੇ ਸਤਿ ਸ਼੍ਰੀ ਅਕਾਲ ਹੀ ਨਹੀਂ ਬੁਲਾਈ, ਇਕੱਲੀ ਕੁੜੀ ਨੇ ਬੁਲਾਈ। ਕੀ ਗੱਲ, ਹੁਣ ਸਾਰਾ ਬੋਝ ਕੁੜੀ ਤੇ ਸੱਟਤਾ? ਸਾਰਿਆਂ ਦੀ ਵੰਡੀ ਸਤਿ ਸ਼੍ਰੀ ਅਕਾਲ ਤੂੰ ਹੀ ਬੁਲਾਇਆ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਭਾਈ ਪਿਆਜ਼ ਵੀ ਚੀਰ ਹੋ ਰਹੇ ਆ, ਹੈ ਮੰਮੀ? ਇਹ ਕਿਆ ਚੱਕਰ ਆ? ਕਰੇਲੇ ਵੀ ਉਹ ਕਰੇ, ਕਰੇਲੇ ਇੱਥੇ ਭਰ ਕੇ ਬਣਾਉਣੇ ਹੈ।
ਮੈਨੂੰ ਲੱਗਦਾ ਨਾ ਅੱਗੇ ਪਿੱਛੇ ਇਹਨਾਂ ਨੇ ਕਦੇ ਵੀ ਪਿਆਜ਼ ਨਹੀਂ ਚੀਰੇਗੇ। ਜੋ ਦਾਲ ਸਬਜ਼ੀ ਬਣਾਉਂਦੇ ਆ, ਤੜਕਾ ਬਿਨਾਂ ਪਿਆਜ਼ ਤੋਂ ਹੀ ਲਾਉਂਦੇ ਆ, ਤਾਂ ਕਰਕੇ ਹੈਰਾਨ ਹੋ ਗਿਆ ਵੀ ਕੀ ਗੱਲ, ਅੱਜ ਸਾਡੇ ਘਰੇ ਪਿਆਜ਼ ਕਾਹਤੋਂ ਚੀਰੇ ਜਾ ਰਹੇ ਆ। ਤੇ ਮੈਨੂੰ ਲੱਗਦਾ ਇਹਨਾਂ ਨੇ ਕਦੇ ਕਰੇਲਿਆਂ ਦੀ ਸਬਜ਼ੀ ਵੀ ਨਹੀਂ ਖਾਧੀ ਗੀ, ਤਾਂ ਹੀ ਕਰੇਲੇ ਵੇਖ ਕੇ ਵੀ ਇਹ ਹੈਰਾਨ ਹੋ ਗਿਆ।
ਭਰ ਕੇ ਬਣਾਉਣੇ ਆ।
ਅੱਛਾ, ਇਦਾਂ ਖਾਲੀ ਕਰਕੇ।
ਬਣਾਉਂਗੇ ਨਾ ਅਸੀਂ, ਫੇਰ ਦੱਸੂਗੇ ਤੈਨੂੰ ਕਿੱਕਣਾ ਬਣਾਉਣੇ ਆ।
ਹਾਂ।
ਪੁਰਾਣੇ ਸਟਾਈਲ।
ਪੁਰਾਣੇ ਸਟਾਈਲ ਨਾਲ ਹੈ।
ਥੰਬਨੇਲ ਤੇ ਨਾ ਝਾਵੇਂ ਜਿਹੇ ਨੇ ਲਿਖਿਆ ਵੀ ਅੱਜ ਅਸੀਂ ਬਣਾਈ ਨਿਊ ਡਿਸ਼ ਨਿਊ ਸਟਾਈਲ ਵਿੱਚ, ਨਵੇਂ ਤਰੀਕੇ ਨਾਲ। ਤੇ ਇੱਥੇ ਆਂਟੀ ਜੀ ਕਹਿ ਰਹੇ ਆ ਪੁਰਾਣੇ ਤਰੀਕੇ ਨਾਲ ਬਣਾਉਣੇ ਆ ਆਪਾਂ।
ਅੱਛਾ।
ਪਹਿਲਾਂ ਲੂਣ ਲਾਉਣਾ, ਫਿਰ ਧੁੱਪ 'ਚ ਸੁਕਾਉਣੇ 2-2 ਘੰਟੇ, ਫਿਰ ਐਦਾਂ ਵੀ ਬਣਾਉਂਦੇ ਹੁੰਦੇ ਸੀਗੇ।
ਪਹਿਲਾਂ ਬਹੁਤ
ਕਹਿੰਦੇ ਹੁੰਦੇ ਸਿਆਣੇ ਐਦਾਂ ਬਣਾਓ।
ਉਹ ਸਿਆਣੇ ਤਾਂ ਪਹਿਲਾਂ ਕਹਿੰਦੇ ਹੁੰਦੇ ਸੀਗੇ, ਉਹ ਸਿਆਣੇ ਤਾਂ ਤੁਸੀਂ ਭਜਾ ਤੇ ਸਾਰੇ। ਅੱਜ ਕੱਲ੍ਹ ਜਿਹੜੇ ਸਿਆਣੇ ਆਪਾਂ ਕਹਿੰਦੇ ਨਾ ਸਿਆਣੇ ਨੇ ਇਹ ਗੱਲ ਕਹੀ ਆ, ਉਹ ਸਿਆਣੇ ਤੁਸੀਂ ਆ। ਤੁਸੀਂ ਬਹੁਤ ਵੱਡੇ ਸਿਆਣੇ ਆ। ਜਿਹੜੇ ਪਹਿਲਾਂ ਵਾਲੇ ਸਿਆਣੇ ਸੀ, ਜਿਹੜੇ ਅੱਜ ਕੱਲ੍ਹ ਸਿਆਣੇ, ਉਹਨਾਂ ਸਾਰਿਆਂ ਨੂੰ ਤੁਸੀਂ ਫੇਲ ਕਰਤਾ। ਤੁਸੀਂ ਸਾਰਿਆਂ ਨਾਲੋਂ ਵੱਡੇ ਸਿਆਣੇ ਆ। ਸੱਚ ਸਿਆਣੇ ਤੋਂ ਮੈਨੂੰ ਚੇਤੇ ਆਇਆ, ਸਾਰਿਆਂ ਨਾਲੋਂ ਵੱਡੀ ਸਿਆਣੀ ਤੁਹਾਡੀ ਜੈਸਮੀਨ ਕਿੱਥੇ ਆ? ਫੈਟਮੀਨ ਮਾਹਲ, ਕੀ ਗੱਲ, ਉਹ ਨਹੀਂ ਆਈ ਵਲੌਗ ਦੇ ਵਿੱਚ?
ਓਏ ਕੱਦੂ, ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੂੰ ਉਰੇ ਕਿਆ ਕਰਦੀ ਇੱਧਰ ਬੈਠ।
ਲਓ ਜੀ, ਉਹ ਨਿੱਕੀ ਜਿਹੀ ਕੁੜੀ ਨੇ ਐਵੇਂ ਟੈਨਸ਼ਨ ਪਾਤੀ, ਸਤਿ ਸ਼੍ਰੀ ਅਕਾਲ ਬੁਲਾਉਂਦੀ। ਹੁਣ ਵਿਚਾਰੀ ਨੂੰ ਟੈਨਸ਼ਨ ਪਈ ਰਹਿੰਦੀ, ਜਦੋਂ ਫੋਨ ਉਹਦੇ ਵੱਲ ਘੁੰਮਦਾ ਉਦੋਂ ਹੀ ਕਹਿ ਦਿੰਦੀ ਆ ਸਤਿ ਸ਼੍ਰੀ ਅਕਾਲ ਜੀ। ਕਿਉਂ ਨਿਆਣਿਆਂ ਨੂੰ ਟੈਨਸ਼ਨ ਪਾਈ ਹੈ ਤੁਸੀਂ?
ਠੀਕ ਹੈ। ਲਓ ਜੀ, ਇਹ ਹੁਣ ਸਾਰਾ ਆਪਣਾ ਮਸਾਲਾ ਹੋ ਗਿਆ ਤਿਆਰ।
ਹੁਣ ਇਹਦਾ ਕਹਾਣੇ ਉਹਦੇ ਉਹ ਕਰ ਦੋ, ਘਾਣਾ ਰਲਾ ਦੋ।
ਲਾ।
ਹੈਂ?
ਪਾਣੀ ਲਾ ਦੋ।
ਹਾਂ, ਇਹਨੂੰ ਕਰ ਦੋ ਮਿਕਸ।
ਨਾ ਘਾਣਾ ਘਾਣੀ ਰਲਾਉਣ ਨੂੰ ਤਾਂ ਇੱਥੇ ਤੂੜੀ ਲਿਪਣੀ ਹੈਗੀ ਵੀ ਰਲਾ ਦੋ ਘਾਣੀ। ਸਿੱਧਾ ਨਹੀਂ ਬੋਲਿਆ ਜਾਂਦਾ, ਮਿਕਸ ਕਰ ਲਓ ਮਸਾਲਾ, ਘਾਣਾ ਰਲਾ ਲਓ। ਆਹੋ, ਰਲਾ ਲਓ ਘਾਣਾ ਇਸੇ ਨੂੰ, ਇਹਦੇ ਨਾਲ ਤੂੜੀ ਲਿਪ ਲਈ ਚੰਗਾ ਜਾ ਕੇ ਬਾਅਦ ਚ।
ਵੈਸੇ ਨਾ ਸਾਡੇ ਉੱਧਰ ਏਦਾਂ ਹੀ ਬਣਾਉਂਦੇ, ਮੈਂ ਇੱਧਰ ਪਹਿਲੀ ਵਾਰ ਦੇਖਿਆ ਵੀ
ਮੈਂ ਵੀ ਇੱਕ ਨਹੀਂ
ਹੂੰ।
ਮਸਾਲਾ ਪਹਿਲਾਂ ਅਲੱਗ ਭੁੰਨਣਾ, ਕਰੇਲੇ ਅਲੱਗ ਭੁੰਨ ਕੇ ਏਦਾਂ ਬਣਾਉਣੇ।
ਬਣਾਉਂਦੀ ਸੀ।
ਸਾਡੇ ਉੱਧਰ ਨਹੀਂ ਬਣਾਉਂਦੇ ਹੈਗੇ ਯੂਪੀ ਵੱਲ ਨੂੰ,
ਹੂੰ।
ਮੈਂ ਵੀ ਇੱਕ ਨਹੀਂ ਕਰਦੀ ਸੀ।
ਅੰਮ੍ਰਿਤਸਰ ਵੱਲ ਏਦਾਂ।
ਹਾਂ,
ਅੱਛਾ, ਫਿਰ ਫੈਟਮਿਨ ਮਾਹਲ ਦੀ ਜਿਹੜੀ ਜਠਾਣੀ ਆ ਯੂਪੀ ਦੀ ਆ, ਤੇ ਭੈਣੇ ਫਿਰ ਤੂੰ ਕਿਵੇਂ ਰਹਿ ਗਈ? ਆਪਦੀਆਂ ਸਹੇਲੀਆਂ ਨੂੰ ਨਹੀਂ ਮਿਲੀ, ਆਪਦੇ ਭਰਾਵਾਂ ਨੂੰ ਨਹੀਂ ਮਿਲੀ, ਭੈਣ ਭਰਾਵਾਂ ਨੂੰ। ਪ੍ਰੀਤ ਆਕਾਸ਼ ਵੀ ਤਾਂ ਯੂਪੀ ਦੇ ਆ, ਕਰਨ ਜਗਪ੍ਰੀਤ ਉਹ ਵੀ ਯੂਪੀ ਦੇ ਆ, ਆ ਪਿੰਕੀ ਭਈਆ ਰਾਣੀ ਜਿਹੜੀ ਨਵੀਂ ਆਈ ਆ ਇਹ ਵੀ ਯੂਪੀ ਦੀ। ਉਹਨਾਂ ਨੂੰ ਜਾ ਕੇ ਮਿਲ, ਗਲੇ ਲੱਗ, ਜੱਫੀਆਂ ਪਾ ਉਹਨਾਂ ਨੂੰ। ਕਿਉਂ ਦੂਰ ਬੈਠੀ ਆ ਉਹਨਾਂ ਤੋਂ ਤੂੰ?
ਜਦੇ ਆਉਣਾ।
ਜਦੇ ਬਣਾਉਣੇ ਆ।
ਹੂੰ।
ਕਹਿੰਦਾ ਮੰਮੀ ਕੱਲ ਕਹਿੰਦੇ ਸੀਗੇ, ਮੰਮੀ ਕਹਿੰਦੇ ਵੀ ਪਨੀਰ ਥੋੜਾ ਏ।
ਰੀਲ ਤਾਂ ਮੁੱਕ ਗਈ।
ਮੈਂ ਚੱਲ ਕੋਈ ਨਾ, ਪਨੀਰ ਤੇ ਮੈਂ ਹੋਰ ਬਣਾ ਦੂੰਗੀ ਵੀ ਉਹ ਕਰਦੀ ਏ।
ਹੂੰ। ਦੇਖ। ਹੂੰ।
ਗੱਲਾਂ ਬਾਅਦ ਚ ਕਰ ਲਈ, ਗੱਲਾਂ ਵੱਲ ਧਿਆਨ ਬਾਅਦ ਚ ਦੇ ਲਈ, ਪਹਿਲਾਂ ਜਿਹੜਾ ਕੰਮ ਕਰੀ ਜਾਂਦੀ ਆ ਉਹ ਕਰ ਲੈ, ਕਰੇਲਿਆਂ ਵਿੱਚ ਮਸਾਲਾ ਭਰ ਲੈ। ਧਿਆਨ ਸਾਰਾ ਗੱਲਾਂ ਵਿੱਚ ਹੈ ਤੇ ਮਸਾਲਾ ਆਪਦੇ ਉੱਤੇ ਡੋਲੀ ਜਾਂਦੀ ਹੈ।
ਪਨੀਰ ਦੀ ਸਬਜ਼ੀ ਹੁੰਦਾ ਬਹੁਤ ਸਵਾਦ ਬਣੀ ਮੰਮੀ ਰਾਤ, ਹਨਾ?
ਹਾਂ, ਬਹੁਤ ਵਧੀਆ ਸਬਜ਼ੀ ਪੀ ਹੋਰ ਲਿਆ।
ਬਹੁਤ ਵਧੀਆ।
ਦੱਸੋ, ਉਹਦੇ ਵਿੱਚ ਮੈਂ ਆਲੂ ਪਾਏ ਸੀ, ਤੁਹਾਨੂੰ ਪਤਾ ਲੱਗਦਾ ਵੀ ਉਹ 'ਚ ਆਲੂ ਪਾਏ ਸੀਗੇ?
ਲਵਪ੍ਰੀਤ, ਹੋਰ ਲਿਆ ਰੀਲ ਚੱਕ।
ਨਹੀਂ, ਆਲੂ ਗ੍ਰਾਈਂਡ ਕਰਕੇ ਪਾਏ ਵੇ ਤੇ।
ਹਾਂ।
ਰੀਲ ਲਿਆ ਹੋਰ।
ਤਰੀ ਤਾਂ ਤਰੀ ਬਹੁਤ ਵਧੀਆ ਐਨ ਗਾੜੀ ਬਣੀ ਬਿਲਕੁਲ।
ਹਾਂ, ਮੈਂ ਵਿੱਚ ਆਲੂ ਪਾਤੇ ਥੋੜੇ ਜਿਹੇ।
ਹੂੰ।
ਆ ਦੋ ਤਿੰਨ ਰਹਿ ਗਈਆਂ। ਲੈ।
ਉਹ ਤਾਂ ਫਿਰ ਉਹ ਚੀਜ਼ ਦਾ ਤਾਂ ਫਿਰ ਬਲੌਗ ਬਣਾਉਣੇ ਵਾਲਾ ਤਾਂ ਪਨੀਰ ਦੀ ਸਬਜ਼ੀ 'ਚ ਆਲੂ ਗ੍ਰਾਈਂਡ ਕਰਕੇ ਪਾਏ।
ਤੁਹਾਨੂੰ ਤਾਂ ਹਰੇਕ ਚੀਜ਼ ਐਂ ਲੱਗਦੀ ਜਿਵੇਂ ਵਲੌਗ ਬਣਾਉਣ ਦੇ ਲਈ ਆ ਬਸ। ਆਹ ਕੰਮ ਜਿਹੜਾ ਕੀਤਾ ਵਲੌਗ ਬਣਾਉਣ ਵਾਸਤੇ ਹੀ ਕੀਤਾ, ਆਹ ਸੂਟ ਪਾਇਆ ਵਲੌਗ ਵਿੱਚ ਦਿਖਾਉਣ ਵਾਸਤੇ ਹੀ ਪਾਇਆ। ਹਰੇਕ ਚੀਜ਼ ਤੁਹਾਨੂੰ ਐਂ ਕਿਉਂ ਲੱਗਦੀ ਵਲੌਗ ਬਣਾਉਣਾ ਇਹਦਾ?
ਲਓ ਜੀ, ਤੇਲ ਹੋ ਗਿਆ ਭਾਈ ਗਰਮ। ਆ ਛੋਟਾ ਜਿਹਾ ਪਿਆਜ਼ ਸਿੱਟ ਕੇ ਦੇਖਿਆ ਤਾਂ ਮੈਂ ਵਿੱਚ, ਤੇ ਲਓ ਆ ਤੇਰੇ।
ਤੇ ਕੰਮ ਲਿਆ ਤੂੰ ਪਿਆਜ਼ ਕਾਹਤੋਂ ਵਿੱਚ ਸੱਟ ਕੇ ਵੇਖਿਆ ਵੀ ਤੇਲ ਗਰਮ ਹੋ ਗਿਆ ਕਿ ਨਹੀਂ? ਪਿਆਜ਼ ਖਰਾਬ ਕੀਤਾ। ਹੱਥ ਪਾਉਂਦਾ ਵਿੱਚ ਸਿੱਧਾ ਪਤਾ ਲੱਗ ਜਾਂਦਾ ਜਦੋਂ ਤੇਰਾ ਮਾਸ ਉੱਬਲਦਾ ਨਾ ਚੰਗੀ ਤਰ੍ਹਾਂ ਪਤਾ ਲੱਗ ਗਿਆ ਸੀ ਤੈਨੂੰ ਵੀ ਤੇਲ ਗਰਮ ਹੋਇਆ ਕਿ ਨਹੀਂ ਹੋਇਆ। ਝਾਵਾਂ ਜਾਂ ਨਾ ਹੋਵੇ ਤਾਂ।
ਮੰਮੀ, ਮੈਂ ਕਹਿੰਦਾ ਇਹ ਕੰਮ ਸਗੋਂ ਸੌਖਾ ਵਧੀਆ, ਬਸ ਸੌਖੇ ਬਣ ਜਾਂਦੇ ਸਗੋਂ।
ਦੋ ਜਣੇ ਨੂੰ ਸੌਖੇ ਆ, ਜੇ ਇਕੱਲੇ ਬੰਦੇ ਕਹਣਾ ਫੇਰ ਔਖੇ ਆ।
ਹਾਂ।
ਪਹਿਲਾਂ ਉਹਨੂੰ ਛਿੱਲੀ ਜਾਣਾ, ਫਿਰ ਉਹਨੂੰ ਵਿਚਲੇ ਖਾਲੀ ਕਰਨੇ, ਕੱਢਣਾ ਸਮਾਨ ਜਾ ਜਿਹੜਾ ਵਿੱਚ ਹੁੰਦਾ ਤੇ ਬੀਜ ਬੂਜ ਜੇ ਉਹ ਕੱਢਣੇ, ਫਿਰ ਉਹਦੇ ਬਾਅਦ ਕੱਲੀ ਨਹੀਂ ਭਰਨੇ, ਫਿਰ ਉਹਦੇ ਬਾਅਦ ਕੱਲੀ ਨੇ ਧਾਗਾ ਲਪੇਟਣਾ, ਫਿਰ ਟਾਈਮ ਲੱਗਦਾ ਬਹੁਤ।
ਅੱਛਾ। ਹਾਂ। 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 ਹਾਂ।
ਨਾ ਕਰੇਲੇ ਬਣਾਉਣਾ ਇੰਨਾ ਕਿੰਨਾ ਕੁ ਔਖਾ ਕੰਮ ਆ? ਆਖੇ ਦੋ ਜਾਣੇ ਬਣਾਉਣਗੇ ਸੌਖੇ ਆ, ਇੱਕ ਜਣਾ ਬਣਾਊਗਾ ਤਾਂ ਔਖਾ, ਬਾਹਲਾ ਔਖਾ ਕੰਮ ਆ ਇਹ ਤਾਂ। ਮੈਂ ਤਾਂ ਇਕੱਲੀ ਬਣਾਉਣੀ ਆ, ਮੈਨੂੰ ਤਾਂ ਨਹੀਂ ਕਦੇ ਵੀ ਔਖਾ ਲੱਗਾ ਵੀ ਕਰੇਲੇ ਬਣਾਉਣੇ ਔਖੇ ਆ। ਮੈਂ ਬਣਾਉਣੀ ਵੀ ਭਰ ਕੇ ਆ ਮੈਂ ਤਾਂ।
ਐਵੇਂ ਹਊਆ ਬਣਾਇਆ ਵਾ, ਪਹਾੜ ਬਣਾਇਆ ਵਾ ਕਰੇਲੇ ਦੀ ਸਬਜ਼ੀ ਬਣਾਉਣੀ।
ਲਓ ਜੀ, ਡਿਸ਼ ਸਾਡੀ ਹੋ ਗਈ ਤਿਆਰ ਬਣ ਕੇ ਐਨ ਇੱਕ ਨੰਬਰ।
ਆਹ ਡਿਸ਼ ਇਹਨਾਂ ਦੀ ਜਿਹੜੀ ਲਿਖੀ ਸੀ ਨਾ ਥੰਬਨੇਲ ਤੇ, ਅੱਜ ਅਸੀਂ ਬਣਾਈ ਨਵੀਂ ਡਿਸ਼ ਨਵੇਂ ਤਰੀਕੇ ਨਾਲ। ਸਿੱਧਾ ਨਹੀਂ ਲਿਖਿਆ ਵੀ ਕਰੇਲਿਆਂ ਦੀ ਸਬਜ਼ੀ ਬਣਾਈ ਭਰ ਕੇ, ਉਹ ਵੀ ਝਾਵਾਂ ਆ।
ਜਿਹੜਾ ਹੋ
ਜਿੱਦਾਂ ਆਪਾਂ ਧਾਗਾ ਵਲੇਟਿਆ, ਕਈ ਧਾਗਾ ਵੀ ਨਹੀਂ ਵਲੇਟਦੇ, ਐਦਾਂ ਹੀ ਉਹਨਾਂ ਦਾ ਮਸਾਲਾ ਇੱਕ ਤੋਂ ਦਾਣਾ ਇੱਧਰ ਤੋਂ ਉੱਧਰ ਨਹੀਂ ਹੁੰਦਾ।
ਹੋ ਸਕਦਾ।
ਆਪਣੇ ਆਪਣੇ ਹੱਥ ਦਾ ਹੋ ਜਾਂਦਾ।
ਵੀ ਉਹ ਦੇਖ।
ਤੁਹਾਨੂੰ ਭਰਵੇਂ ਕਰੇਲੇ ਬਿਨਾਂ ਧਾਗਾ ਲਵੇਟੇ ਬਣਾਉਣੇ ਔਖੇ ਲੱਗਦੇ ਨਾ, ਮੈਂ ਤਾਂ ਬਣਾਉਣੀ ਆਇਆ ਬਿਨਾਂ ਧਾਗਾ ਲਵੇਟੇ। ਪਹਾੜ ਹੀ ਬਣਾ ਰੱਖਿਆ ਇਹਨਾਂ ਨੇ ਕਰੇਲਿਆਂ ਦੀ ਸਬਜ਼ੀ ਨੂੰ, ਵੇਖਣੀ ਕਿੱਡਾ ਕੁ ਵੱਡਾ ਪਹਾੜ ਹੋ ਗਿਆ ਇਹ। ਕਰੇਲਿਆਂ ਦੀ ਸਬਜ਼ੀ ਆ ਇਹ, ਜਿਵੇਂ ਮਰਜ਼ੀ ਬਣਾ ਲਓ। ਆਖੇ ਐਂ ਔਖੀ, ਐਂ ਸੌਖੀ ਆ, ਯੇ ਵੋ।
ਉਹ ਗਾਇਸ, ਮੈਨੂੰ ਨਾ ਰਾਤ ਦੇ ਇੰਨੇ ਸਾਰੇ ਮੈਸੇਜ ਆ ਰਹੇ ਆ ਕਿ ਰਿੰਪਲ ਨੇ ਤੁਹਾਨੂੰ ਰਿਪਲਾਈ ਕੀਤਾ, ਤੁਸੀਂ ਵੀ ਬੋਲੋ ਇਦਾਂ। ਦੇਖੋ, ਇਹ ਤਮਾਸ਼ਾ ਤਾਂ ਕੈਮਰੇ ਤੇ ਉਂਗਲ ਤਾਂ ਨਹੀਂ ਆ ਰਹੀ?
ਕੈਮਰੇ ਦੇ ਉੱਤੇ ਤਾਂ ਨਹੀਂ ਆ ਰਹੀ ਉਂਗਲ, ਪਰ ਤੇਰੇ ਉੱਤੇ ਬਹੁਤ ਵਾਰ ਆ ਗਈ ਉਂਗਲ। ਹੁਣ ਕੀ ਕਰੇਂਗੀ? ਸ਼ਰਮ ਤਾਂ ਜਮਾਂ ਨਹੀਂ ਆਉਂਦੀ ਤੈਨੂੰ? ਇੰਨੇ ਵਾਰ ਤੈਨੂੰ ਲਾਹ ਪਾ ਕਰਤੀ ਤੇਰੀ, ਇੰਨਾ ਬੋਲਤਾ ਤੈਨੂੰ, ਤੇਰੀ ਕਿੰਨੀ ਬੇਇੱਜ਼ਤੀ ਹੋ ਗਈ ਹੈ, ਤੂੰ ਆਪ ਹੀ ਕਰਵਾਈ ਹੈ ਵੈਸੇ। ਜਮਾਂ ਸ਼ਰਮ ਨਹੀਂ ਆਉਂਦੀ ਗੀ।
ਦੇਖੋ, ਪਹਿਲਾਂ ਵੀ ਇੰਨਾ ਤਮਾਸ਼ਾ ਹੋ ਗਿਆ ਸੀ, ਮੁੱਦਾ ਸ਼ਾਂਤ ਹੋ ਗਿਆ ਸੀ ਹਨਾ, ਕਈਆਂ ਨੂੰ ਲੱਗਾ ਵੀ ਹੁਣ ਉਹ ਨਹੀਂ ਪਾਊਗਾ ਚਾਹੇ ਇਦਾਂ, ਪਰ ਮੈਨੂੰ ਪਤਾ ਸੀ ਗੇਮ ਕੀ ਪੈਣੀ ਹੈ। ਤਾਂ ਫਾਈਨਲੀ ਜੋ
ਆਹੋ, ਤੈਨੂੰ ਤਾਂ ਵੱਡੀ ਅੰਮਾ ਨੂੰ ਸਾਰਾ ਕੁਛ ਹੀ ਪਤਾ ਵੀ ਕਿਹਨੇ ਕੀ ਗੇਮ ਪਾਉਣੀ ਹੈ, ਕਿਵੇਂ ਕਿਹਨੇ ਕੀ ਕਰਨਾ। ਤੈਨੂੰ ਤਾਂ ਹੁਣ ਐ ਵੀ ਪਤਾ ਹੋਊਗਾ, ਤੂੰ ਆਹ ਵੀਡੀਓ ਪਾਤੀ, ਇਹ ਤੋਂ ਬਾਅਦ ਰਿੰਪਲ ਨੇ ਕੀ ਰਿਪਲਾਈ ਪਾਉਣਾ, ਉਹਦੇ ਵਿੱਚ ਕੀ ਕੁਛ ਬੋਲੂਗਾ, ਉਹਦਾ ਜਵਾਬ ਵੀ ਤੂੰ ਹੁਣ ਹੀ ਦੇ ਦੇ ਐਸੇ ਵੀਡੀਓ ਦੇ ਵਿੱਚ, ਚੰਗਾ।
ਉਹ ਮੈਂ ਸੋਚ ਇਹਨਾਂ ਨੂੰ ਇਹ ਲੱਗਦਾ ਨਾ, ਇਹਨਾਂ ਨੂੰ ਮੌਕਾ ਚਾਹੀਦਾ ਸੀ ਵੀ ਸਾਨੂੰ ਕੋਈ ਮੌਕਾ ਮਿਲੇ, ਠੀਕ ਹੈ। ਉਹ ਜੇਕਰ ਮੈਂ ਮੌਕਾ, ਮੈਂ ਤੁਹਾਨੂੰ ਖੁਦ ਕਹਿ ਰਹੀ ਹਾਂ ਕਿ ਮੈਂ ਇਹਦੇ 'ਚ ਕੋਈ ਝੂਠ ਨਹੀਂ ਬੋਲ ਰਹੀ, ਗੇਮ 'ਚ ਮੈਂ ਵੀ ਵਿਦ ਪ੍ਰੈਜ਼ੈਂਟ ਸੀ, ਕਿਉਂਕਿ ਇਹ ਖੇਡ ਰਹੇ ਸੀ, ਮੇਰੀ ਪਿੱਠ ਪਿੱਛੇ ਕੀ ਗੱਲ ਹੋ ਰਹੀ ਸੀ, ਕੌਣ ਕੀ ਕਰ ਰਿਹਾ ਹੈ, ਕੌਣ ਮਤਲਬ ਕਿ ਇਹਨਾਂ ਨੂੰ ਭੇਤ ਦੇ ਰਿਹਾ, ਸਭ ਕੁਝ ਮੈਨੂੰ ਪਤਾ ਸੀ ਮੇਰੀ ਗੱਲ।
ਇਹਨਾਂ ਨੇ ਜਿਹੜੀ ਗੇਮ ਖੇਡੀ ਨਾ, ਉਹਦੇ ਵਿੱਚ ਮੈਂ ਵੀ ਵਿਦ ਪ੍ਰੈਜ਼ੈਂਟ ਸੀਗੀ। ਭੈਣੇ, ਜਦੋਂ ਵਲੌਗ ਬਣਾਉਣੀ ਨਾ, ਆਵਦੀ ਟੁੱਟੀ ਜਿਹੀ ਅੰਗਰੇਜ਼ੀ ਪਾਸੇ ਰੱਖ ਕੇ ਆਇਆ ਕਰ, ਠੀਕ ਆ? ਵਲੌਗ ਦੇ ਵਿੱਚ ਅੰਗਰੇਜ਼ੀ ਨਾ ਬੋਲਿਆ ਕਰਨਾ, ਵਿੰਗੇ ਟੇਢੇ ਮੂੰਹ ਜਾਂ ਪਾਸੇ ਰੱਖ ਕੇ ਆਇਆ ਕਰ। ਇਹ ਵੀ ਆਪਦਾ ਵਿੱਚ ਵਿੰਗੇ ਟੇਢੇ ਬਣਾਈ ਜਾਂਦੀ ਰਹਿੰਦੀ ਹੈ ਮੂੰਹ।
ਖਾਸ ਕਰਕੇ ਮੈਨੂੰ ਹੀ ਬੋਲਦਾ ਪੁੱਠਾ ਵੀ ਇਹ ਲੋਕਾਂ ਨੂੰ ਰੋਮਾਂਚਿਕ ਬਣਾ ਕੇ ਹਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਆਪਣਾ ਮੈਂ ਕਹਿ ਰਹੀ ਹਾਂ ਕਿ ਇੱਥੇ ਵਿਚੋਲਪੁਣਾ ਕਰਾ ਰਿਹਾ, ਰਿਸ਼ਤੇ ਕਰਵਾ ਰਿਹਾ ਨੈੱਟ ਦੇ ਉੱਤੇ।
ਤੇਰੇ ਤੇ ਹੀ ਬਾਹਲੀ ਉਂਗਲ ਚੱਕਦਾ, ਇਹ ਨਹੀਂ ਪਤਾ ਕਿਉਂ ਚੱਕਦਾ। ਹਾਂ ਸੱਚ, ਤੇਰੇ ਕਾਂਡ ਵੀ ਬਹੁਤ ਵੱਡੇ ਵੱਡੇ ਕੀਤੇ ਆ ਨਾ, ਬਹੁਤ ਕੁਛ ਕੀਤਾ ਵਾ ਤੂੰ, ਆਪਦੇ ਲੱਛਣਾਂ ਤੋਂ ਸੁਧਰੀ ਨਹੀਂ ਗੀ, ਮਾਫੀ ਵੀ ਮੰਗੀ ਤੂੰ ਉਦੋਂ। ਤੇ ਵਿਚੋਲੇ ਨੂੰ ਤੂੰ ਵਿਚੋਲਾ ਬਣਾਉਣਾ, ਉਹਨੂੰ ਰਿਸ਼ਤਾ ਕਰਵਾਉਣਾ ਉਹਦੇ ਕੋਲੋਂ, ਵਿਚੋਲਾ ਆਖੇ ਉਹ।
ਤਾਂ ਜੇਕਰ ਇਹਨੂੰ ਮੌਕਾ ਮਿਲਦਾ ਵੀ, ਮੈਂ ਇਹਨੂੰ ਆਪਣੀ ਲਾਈਫ ਦੇ ਕਿਉਂ ਮੁੱਦੇ ਛੇੜਨ ਦੇਵਾਂ ਨੈੱਟ ਦੇ ਉੱਤੇ, ਜਦੋਂ ਅੱਜ ਤੱਕ ਮੈਂ ਆਪਣਾ ਚੈਨਲ ਦੇ ਉੱਤੇ, ਅਕਾਊਂਟ ਦੇ ਉੱਤੇ ਕਿਸੇ ਮੁੰਡੇ ਨਾਲ ਵੀਡੀਓ ਨਹੀਂ ਪਬਲਿਕ ਕੀਤੀ, ਕਿਸੇ ਨਾਲ ਵਲੌਗਿੰਗ ਨਹੀਂ ਕੀਤੀ, ਹਾਲੇ ਤੱਕ ਤਾਂ ਤੁਹਾਡਾ ਜੀਜਾ ਮੈਂ ਨੈੱਟ ਦੇ ਉੱਤੇ ਲੈ ਕੇ ਹੀ ਨਹੀਂ ਆਈ, ਤਾਂ ਫਿਰ ਤੁਸੀਂ ਕਿਉਂ ਨਹੀਂ ਮੈਨੂੰ ਜੀਣ ਦੇ ਰਹੇ?
ਮੁੱਦੇ ਅਸੀਂ ਨਹੀਂ ਲੈ ਕੇ ਆਏ, ਮੁੱਦਾ ਤੂੰ ਹੀ ਆਪਦਾ ਲੈ ਕੇ ਆਈ ਸੀ ਸੋਸ਼ਲ ਮੀਡੀਆ ਤੇ, ਆਖੇ ਮੈਂ ਵਿਆਹ ਕਰਵਾਇਆ ਸੀ, ਮੇਰਾ ਬ੍ਰੇਕਅਪ ਹੋ ਗਿਆ, ਇੰਨੇ ਦਿਨ ਰਹਿ ਕੇ ਆਈ ਮੈਂ, ਯੇ ਵੋ। ਤੂੰ ਹੀ ਵੀਡੀਓਜ਼ ਪਾਈਆਂ ਸੀ ਉਹਦਾ ਵਲੌਗ ਬਣਾ ਬਣਾ ਕੇ। ਫੇਰ ਹੀ ਇਹ ਤੋਂ ਬਾਅਦ ਇਹ ਗੱਲਾਂ ਛਿੜੀਆਂ, ਨਹੀਂ ਤਾਂ ਕਿਸੇ ਨੂੰ ਘਰੇ ਬੈਠੇ ਨੂੰ ਕੀ ਪਤਾ ਲੱਗਦਾ ਵੀ ਤੇਰੇ ਜ਼ਿੰਦਗੀ ਵਿੱਚ ਕੀ ਹੋਇਆ, ਤੂੰ ਕੀ ਕਾਂਡ ਕੀਤੇ ਆ, ਕੁਛ ਵੀ।
ਨਾਲੇ ਜੀਜਾ ਤੂੰ ਕਹੀ ਜਾਂਦੀ ਵੀ ਤੁਹਾਡਾ ਜੀਜਾ ਸਾਹਮਣੇ ਨਹੀਂ ਲਿਆਂਦਾ, ਇਹਦਾ ਮਤਲਬ ਜੀਜਾ ਹੈਗਾ ਕੋਈ। ਹਜੇ ਦੱਸਦੀ ਨਹੀਂ ਪਈ ਵੀ ਜੀਜਾ ਕੌਣ ਆ। ਦੂਜੇ ਦਾ ਸਾਰੇ ਟਾਈਮ ਪਾਸ ਸੀਗਾ, ਅਸਲੀ ਜੀਜਾ ਪਤਾ ਨਹੀਂ ਕਿੱਥੇ ਲੁਕੋ ਕੇ ਰੱਖਿਆ ਤੂੰ।
ਕੌਣ ਹੁੰਦਾ ਇਦਾਂ ਕਰਨ ਵਾਲਾ ਵੀ ਜੋ ਮੇਰੀ ਪਰਸਨਲ ਲਾਈਫ ਹੈ, ਨੈਟ ਦੇ ਉੱਤੇ ਆਣ ਕੇ ਇਹਨੇ ਬਕਵਾਸ ਕਰਨੀ ਹੈ, ਮੇਰੇ ਫੈਮਿਲੀ ਨੂੰ ਗਲਤ ਬੋਲਣਾ, ਕਿਹੜੀ ਗੱਲ ਤੋਂ ਇਹ ਮੈਨੂੰ ਜ਼ਲੀਲ ਕਰ ਰਿਹਾ?
ਤੂੰ ਮੌਕੇ ਦਿੰਨੀ ਹੈ ਤਾਂ ਅਗਲੇ ਜਲੀਲ ਕਰਦੇ ਆ, ਹੋਰ ਲੋਕਾਂ ਨੂੰ ਸ਼ੌਂਕ ਹੈ ਇੱਥੇ ਜਲੀਲ ਕਰਨ ਦਾ? ਮੁੱਦੇ ਤੂੰ ਆਪਦੇ ਪਰਸਨਲ ਲੈ ਕੇ ਆਈ ਸੋਸ਼ਲ ਮੀਡੀਆ ਤੇ।
ਦੇਖੋ, ਜ਼ੁਬਾਨ ਗੰਦੀ ਕਰਨ ਨੂੰ ਮੈਂ ਹੁਣ ਵੀ ਕਰ ਸਕਦੀ ਹਾਂ ਆਪਣੀ, ਪਰ ਮੈਂ ਇਹਦੇ ਕਰਕੇ ਆਪਣੀ ਰੋਟੀ ਨੂੰ ਲੱਤ ਨਹੀਂ ਮਾਰਨੀ। ਮੈਨੂੰ ਇੱਥੇ ਇਨਸਾਫ ਦਿਓ ਕਿ ਮੈਂ ਇਹ ਬੰਦੇ ਤੋਂ, ਇਹ ਬੰਦਾ ਕਿਉਂ ਨਹੀਂ ਮੇਰਾ ਖਹਿੜਾ ਛੱਡ ਰਿਹਾ? ਮੈਂ
ਕੀ ਇਨਸਾਫ ਦੇਈਏ? ਕਾਂਡ ਤੂੰ ਏਡੇ ਏਡੇ ਕੀਤੇ ਤੇ ਇਨਸਾਫ ਵੀ ਤੂੰ ਭਾਲਦੀ ਐ? ਜਿਨ੍ਹਾਂ ਨਾਲ ਤੂੰ ਕਾਂਡ ਕੀਤੇ, ਜਿਨ੍ਹਾਂ ਨਾਲ ਤੂੰ ਉਹ ਆ ਕੀਤਾ ਵੀ ਪੈਸੇ ਲੈ ਲੈ ਕੇ ਲੋਕਾਂ ਨੂੰ ਠੱਗ ਠੱਗ ਕੇ ਛੱਡਤਾ, ਇਨਸਾਫ ਤਾਂ ਉਹਨਾਂ ਨੂੰ ਚਾਹੀਦਾ, ਇਨਸਾਫ ਇੱਥੇ ਤੂੰ ਭਾਲਦੀ ਐ। ਆਈ ਵੱਡੀ ਇਨਸਾਫ ਵਾਲੀ।
ਮੈਂ ਕਹਿੰਦੀ ਹਾਂ ਮੇਰਾ ਪਾਸਟ ਸੀ, ਇੰਨਾ ਕੁਝ ਹੋਇਆ ਹਨਾ ਵੀ ਉਹਦਾ ਹੁਣ ਵਾਰੀ ਵਾਰੀ ਮੈਨੂੰ ਨਾ ਉਹ ਚੀਜ਼ਾਂ ਮੈਂ ਕਹਿੰਦੀ ਹਾਂ ਵੀ ਜ਼ਿਕਰ ਨਹੀਂ ਕਰਨਾ ਚਾਹੀਦਾ, ਬਟ ਇਹ ਮੈਨੂੰ ਮਜਬੂਰ ਕਰਦਾ। ਮੇਰਾ ਰਿਸ਼ਤਾ ਉਹਦੇ ਨਾਲ ਹੀ, ਮੇਰਾ ਰਿਸ਼ਤਾ ਹੀ ਇੱਕ ਸਾਲ ਤੋਂ ਇਹਦੇ ਨਾਲ ਚੱਲ ਰਿਹਾ, ਮੈਂ ਕਹਿੰਦੀ
ਉਹਦੇ ਵੱਲੋਂ ਤਾਂ ਨਹੀਂ ਚੱਲ ਰਿਹਾ, ਪਰ ਤੂੰ ਚਲਾਉਣਾ ਜ਼ਰੂਰ ਚਾਹੁੰਦੀ ਐ ਇਹਦੇ ਨਾਲ ਰਿਸ਼ਤਾ। ਤਾਂ ਹੀ ਇੱਕ ਸਾਲ ਤੋਂ ਇਹਦੇ ਨਾਲ ਬਹਿਸੀ ਜਾਂਦੀ ਵੀ ਕਿਵੇਂ ਨਾ ਕਿਵੇਂ ਕਰਕੇ ਗੱਲਾਂ ਗੱਲਾਂ ਦੇ ਵਿੱਚ ਆ ਕੇ ਰਿਪਲਾਈ ਰਿਪਲਾਈ ਖੇਡਦੇ ਖੇਡਦੇ ਸਾਡਾ ਰਿਸ਼ਤਾ ਚੱਲ ਪਊਗਾ।
ਨਵੇਂ ਆਸ਼ਕ ਆਸ਼ਕੀਆਂ ਕਰਦੀ ਏ, ਕਰਦੀ ਉਹ ਕਰਦੀ ਏ। ਆਸ਼ਕ ਤਾਂ ਸਭ ਤੋਂ ਵੱਡਾ ਤੂੰ ਹੈ ਮੇਰਾ, ਠੀਕ ਹੈ ਨਾ, ਜੋ ਤੂੰ ਮੇਰੇ ਬਿਨਾਂ ਰਹਿ ਨਹੀਂ ਸਕਦਾ। ਕਿਉਂ ਨਹੀਂ ਰਹਿ ਸਕਦਾ? ਪਿੱਛੇ ਜਾਂ ਵੀਡੀਓ ਪਾਉਣੀਆਂ ਤੂੰ ਬੰਦ ਕਰਤੀਆਂ ਸੀ, ਕਿਉਂ ਨਹੀਂ ਫਿਰ ਤੂੰ ਮੇਰੇ ਬਿਨਾਂ ਰਹਿ ਸਕਦਾ? ਕਿ ਜ਼ਿਆਦਾ ਸਵਾਦ ਆਉਂਦਾ ਮੇਰੇ ਨਾਲ ਤੈਨੂੰ?
ਹਜੇ ਕਹਿੰਦੀ ਆ ਮੈਂ ਆਪਦੀ ਜ਼ਬਾਨ ਗੰਦੀ ਨਹੀਂ ਕਰਨੀ, ਏਦੂੰ ਗੰਦੀ ਜ਼ਬਾਨ ਕੀ ਕਰੇਂਗੀ ਆਪਦੀ? ਇਹ ਬਾਹਲੀ ਸੁੱਚੀ ਬੋਲੀ ਹੈ ਜਿਹੜੀ ਤੂੰ ਬੋਲੀ ਜਾਨੀ, ਆਖੇ ਸਵਾਦ ਆਉਂਦਾ। ਬਥੇਰੇ ਲੋਕਾਂ ਨੂੰ ਸਵਾਦ ਦਿੱਤੇ ਨਾ ਤੂੰ, ਤਾਂ ਕਰਕੇ ਬੋਲੀ ਜਾਨੀ ਐ। ਨਹੀਂ ਤਾਂ ਕਿਸੇ ਕੁੜੀ ਦੀ ਹਿੰਮਤ ਨਹੀਂ ਹੁੰਦੀ ਐਂ ਕਰਕੇ ਬੋਲ ਜੂਗੀ, ਉਹ ਵੀ ਆਪਦੇ ਬਾਰੇ।
ਫਿਰ ਗੱਲ ਇਹਨੇ ਕੀਤੀ ਹੈ ਪੈਸਿਆਂ ਦੀ। ਰਾਤ ਕਹਿ ਰਿਹਾ ਹੈ ਕਿ ਮੈਂ ਕਦੀ ਗੱਡੀ ਦੀ ਕਿਸ਼ਤ ਇੰਨੀ ਏਦਾਂ ਓਦਾਂ, ਕਿਸੇ ਨੂੰ ਮੇਰੀ ਗੱਡੀ ਦੀ। ਅੱਛਾ, ਮੈਂ ਅੱਜ ਤੱਕ ਕਿਹਾ ਵੀ ਮੇਰੀ ਗੱਡੀ ਕਿਸ਼ਤਾਂ ਤੇ ਆ, ਚਾਹੇ ਮੈਂ ਕਿਸੇ ਅੱਗੇ ਹੱਥ ਅੱਡੇ ਆ?
ਤੂੰ ਤਾਂ ਝੂਠ ਹੀ ਬਹੁਤ ਬੋਲਦੀ ਆ, ਗੱਡੀ ਤੇਰੀ ਕਿਸ਼ਤਾਂ ਤੇ ਹੀ ਆ। ਤੂੰ ਤਾਂ ਕਹਿੰਦੀ ਸੀ ਗੱਡੀ ਮੇਰੀ ਨਵੀਂ ਆ, ਏਜੰਸੀ 'ਚ ਕਢਵਾ ਕੇ ਲਿਆਂਦੀ ਆ। ਗੱਡੀ ਤੇਰੀ ਪੁਰਾਣੀ ਨਿਕਲੀ 10 ਸਾਲ।
ਠੀਕ ਹੈ ਨਾ? ਤੇ ਮੈਂ ਆਪਦੇ ਪੋਡਕਾਸਟ ਦੇ ਲਾਸਟ ਵਿੱਚ ਕੀ ਚਾਹੁੰਦੀ ਸੀ, ਮੈਂ ਉਹ ਵੀ ਬੋਲੀ ਆ, ਤੇ ਜਿੰਨੀਆਂ ਵੀਡੀਓ ਸੀ ਮੈਂ ਆਰਚੀਵ ਵੀ ਕੀਤੀਆਂ ਸੀ।
ਵੀਡੀਓ ਮੈਂ ਅਚੀਵ ਵੀ ਕੀਤੀਆਂ ਸੀ ਜਿੰਨੀਆਂ ਸੀ। ਨਾ ਤੇਰੇ ਨਾਲ ਕਿਹਨੇ ਪੋਡਕਾਸਟ ਕਰ ਲਿਆ? ਕਿਹਨੇ ਇੰਨੀ ਹਿੰਮਤ ਕਰ ਲਈ ਵੀ ਇਹ ਗੰਦ ਜਨਾਨੀ ਨਾਲ ਮੈਂ ਪੋਡਕਾਸਟ ਕਰਾਂ? ਮਾੜਾ ਚੈਨਲ ਦਾ ਨਾਮ ਤਾਂ ਦੱਸ ਆਪਦੀ ਵੀਡੀਓ ਦੇ ਵਿੱਚ, ਕਿਹੜਾ ਚੈਨਲ ਆ?
ਨਾ, ਪਰ ਤੂੰ ਇੰਨਾ ਦੇਖ ਲੈ ਵੀ ਮੈਂ ਕਿੰਨਾ ਸਟਰੋਂਗ ਹੋ ਮੈਨੂੰ ਗੇਮ ਨੇ ਬਣਾ ਦਿੱਤਾ। ਤੇ ਜੇਕਰ ਤੂੰ ਹੁਣ ਕਹਿ ਰਿਹਾ ਵੀ ਤੂੰ ਹੁਣ ਮੇਰੇ ਨਾਲ ਗੇਮ ਖੇਡ ਰਿਹਾ, ਮੈਂ ਕਹਿੰਨੀ ਆ ਆ ਛੱਡ, ਕਿਉਂਕਿ ਐਦੂੰ ਪਹਿਲਾਂ ਵੀ ਕਿੰਨੇ ਤਮਾਸ਼ੇ ਹੋ ਗਏ ਆ, ਐਦੂੰ ਬਾਅਦ ਵੀ ਭਾਵੇਂ ਤੂੰ ਸਾਰੀ ਦੁਨੀਆ, ਸਾਰੇ ਮੁੰਡਿਆਂ ਦੇ ਭਾਵੇਂ ਤੂੰ ਫੇਕ ਹੀ ਬਣਾ ਬਣਾ ਕੇ ਲੈ ਆ, ਕਿਉਂਕਿ ਹੈ ਹੀ ਫੇਕ, ਲੈ ਆ।
ਉਂਗਲਾਂ, ਬਾਹਾਂ, ਲੱਤਾਂ ਮਾਰ ਮਾਰ ਕੇ ਗੱਲ ਤਾਂ ਐਂ ਕਰਨ ਲੱਗੀ ਸੀ, ਖਣੀ ਕਿੱਡੀ ਕੁ ਗੱਲ ਕਰਨ ਲੱਗੀ ਐ, ਤੇ ਗੱਲ ਅੱਗੇ ਕੋਈ ਆਈ ਨਹੀਂ, ਹੈ ਹੀ ਫੇਕ। ਗੱਲ ਬਣੀ ਇਹ ਕੋਈ?
ਗੱਲ ਕਰਨੀ ਨਹੀਂ ਆਉਂਦੀ, ਬਸ ਰਿਪਲਾਈ ਦੇਣ ਬਹਿ ਜਾਂਦੀ ਹੈਗੀ।
ਜਿੰਨਾ ਹੋ ਸਕਦਾ ਤੂੰ ਲੈ ਸੋਸ਼ਲ ਮੀਡੀਆ ਤੇ, ਪਰ ਜਿੱਥੋਂ ਤੱਕ ਮੇਰਾ ਹੁੰਦਾ ਹੈ ਨਾ, ਮੈਂ ਹੁਣ ਉੱਥੋਂ ਤੱਕ ਜਾਊਂਗੀ।
ਐਡੇ ਵੱਡੇ ਵੱਡੇ ਕਾਂਡ ਤਾਂ ਕਰਤੇ ਤੂੰ, ਇੱਥੋਂ ਤੱਕ ਤਾਂ ਪਹੁੰਚ ਗਈ ਆ, ਹੋਰ ਅੱਗੇ ਪਹੁੰਚਣ ਦੀ ਕਸਰ ਕੋਈ ਰਹਿੰਦੀ ਆ?
ਇੱਕ ਗੱਲ ਹੋਰ ਹੈ, ਮੈਂ ਨਾ ਆਪਣੇ ਪੋਡਕਾਸਟ 'ਚ ਸਾਰੀ ਗੱਲ ਕਲੀਅਰ ਕੀਤੀ ਹੈ ਵੀ ਰਿਐਲਿਟੀ ਕੀ ਸੀ। ਆ ਜਿਹੜਾ ਪੈਸਿਆਂ ਦੇ ਲਗਾਤਾਰ ਮੇਰੇ ਤੇ ਇਲਜ਼ਾਮ ਲੱਗ ਰਹੇ ਆ ਨਾ, ਪੈਸਿਆਂ ਵਾਲੀ ਗੱਲ ਕੀ ਹੈ, ਇਹ ਮੇਰੇ ਤੁਸੀਂ ਪੋਡਕਾਸਟ 'ਚ ਸੁਣਿਓ। ਇੱਥੇ ਮੈਂ ਸਫਾਈਆਂ ਨਹੀਂ ਦੇਣੀਆਂ ਆਪਣੇ ਚੈਨਲ ਤੇ, ਨਾ ਮੈਂ ਉਹ ਖੱਚੀ ਖੱਚੀ ਗੱਲ ਕਰਾਂ ਆਪਦੇ ਚੈਨਲ ਦੇ ਵਿੱਚ। ਗੱਲ ਇਹ
ਨਾ ਜਦੋਂ ਤੂੰ ਸਾਰੀਆਂ ਗੱਲਾਂ ਕਲੀਅਰ ਕਰਤੀਆਂ ਪੋਡਕਾਸਟ ਦੇ ਵਿੱਚ, ਇੱਥੇ ਤੂੰ ਸਫਾਈ ਨਹੀਂ ਦੇਣੀ ਤੇ ਫਿਰ ਵੀਡੀਓ ਕਾਹਦੇ ਵਾਸਤੇ ਬਣਾਈ ਰਿਪਲਾਈ ਦੇਣ ਨੂੰ? ਕਾਹਦੇ ਵਾਸਤੇ ਰਿਪਲਾਈ ਦੇਣੀ ਜੇ ਸਾਰਾ ਕੁਝ ਤੂੰ ਪੋਡਕਾਸਟ ਦੇ ਵਿੱਚ ਕਲੀਅਰ ਕਰਤਾ?
ਨੇ ਕੀ ਕੀਤਾ, ਚਾਹੇ ਕੌਣ ਹੈ, ਸਤਿਗੁਰ ਚਾਹਲ ਹੈ ਮੁੰਡਾ, ਠੀਕ ਹੈ, ਮੁੰਡਾ ਨਹੀਂ ਕਹਿ ਸਕਦੀ, ਬੁੱਢਾ ਕਹਿ ਸਕਦੀ ਹਾਂ, ਠੀਕ ਹੈ। ਤਾਂ ਫਾਈਨਲੀ ਉਹਨੇ ਕੀ ਕੀਤਾ, ਮੈਂ ਉਹਨੂੰ ਖੁਦ ਆਪਣਾ ਅਕਾਊਂਟ ਸੈਂਡ ਕੀਤਾ ਸੀ। ਬਟ ਉਦੋਂ ਬਾਅਦ ਜਿਹੜੇ ਲਗਾਤਾਰ ਮੇਰੇ ਤੇ ਇਲਜ਼ਾਮ ਲੱਗੇ, ਲੱਖ ਰੁਪਈਆ ਲੈ ਲਿਆ ਜੀ, ਲੱਖ ਖਾ ਲਿਆ ਜੀ, ਇਹ ਕਰ ਲਿਆ ਜੀ, ਉਹ ਕਰ ਲਿਆ ਜੀ, ਬਿਲਕੁਲ ਵੀ ਨਹੀਂ।
ਜਿੰਨਾ ਟਾਈਮ ਪੈਸੇ ਨਹੀਂ ਮਿਲੇ ਸੀਗੇ ਸਤਿਗੁਰੂ ਚਾਹਲ ਤੋਂ, ਓਨਾ ਟਾਈਮ ਤੈਨੂੰ ਬੜਾ ਕਰਦੇ ਹੋਗੇ ਸੋਨਾ ਬਾਬੂ ਤੇ ਹੋਰ ਕੀ ਕੁਛ ਕਰਦੇ ਹੁੰਦੇ ਆ, ਬਥੇਰਾ ਕੁਛ ਕਹਿੰਦੇ ਹੁੰਦੇ ਆ ਨਾ, ਇੱਕ ਆ ਬੁੱਗਾ, ਹੋਰ ਵੀ ਬਥੇਰਾ ਕੁਝ ਜਿਵੇਂ ਉਹ ਕਰਦਾ ਹੁੰਦਾ ਬੁਗੜੀ, ਬਥੇਰਾ ਕੁਛ ਕਰਦੇ ਹੁੰਦੇ ਆ, ਬੜਾ ਕੁਛ ਬੋਲਦੀ ਹੋਏਗੀ। ਜਦੋਂ ਪੈਸੇ ਮਿਲ ਗਏ ਉਦੋਂ ਬਾਅਦ ਉਹ ਹੋ ਗਿਆ ਬੁੱਢਾ।
ਜਾਣ ਬੁੱਝ ਕੇ ਮੁੱਦਾ ਸ਼ਾਂਤ ਹੋਇਆ। ਅੱਛਾ, ਫਿਰ ਜੇ ਮੈਨੂੰ ਨਾ ਇੱਕ ਮੈਸੇਜ ਆਇਆ ਵੀ ਇਹਨਾਂ ਨੂੰ ਮੌਕਾ ਚਾਹੀਦਾ ਸੀ, ਹਾਂ ਹੁਣ ਮੌਕਾ ਮਿਲ ਗਿਆ, ਹੁਣ ਪ੍ਰੂਫ ਇਦਾਂ ਉਦਾਂ ਆ। ਪ੍ਰੂਫਾਂ ਦੀ ਮਾਰੋ ਤੁਸੀਂ ਛਿੱਕੀ, ਠੀਕ ਹੈ, ਪ੍ਰੂਫ ਜਿੰਨੇ ਮਰਜ਼ੀ ਲੈ ਆਵੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਮੈਨੂੰ ਇੱਥੇ ਇਨਸਾਫ ਚਾਹੀਦਾ ਵੀ ਇਹ ਇਨਸਾਨ ਕੌਣ ਹੁੰਦਾ ਹੈ।
ਆ ਤੇਰੀ ਇੰਨੀ ਗੰਦੀ ਜ਼ਬਾਨ ਹੈ ਤੇ ਤੈਨੂੰ ਕੌਣ ਇਨਸਾਫ ਦਵਾਊਗਾ ਦੱਸ? ਇੱਕ ਤਾਂ ਹੁੰਦਾ ਨਾ ਚੱਲ ਮੰਨ ਲਿਆ ਵੀ ਤੂੰ ਕਾਂਡ ਕੀਤੇ, ਜਾਣ ਜਾਣ ਕੇ ਤੇਰੀਆਂ ਗੱਲਾਂ ਖੋਲੀ ਜਾਂਦੇ ਆ, ਹੈਂ, ਪੁਰਾਣੀਆਂ ਗੱਲਾਂ ਛੇੜੀ ਜਾਂਦੇ ਆ, ਤੇ ਤੈਨੂੰ ਇਨਸਾਫ ਅਗਲਾ ਦਵਾ ਵੀ ਦਿੰਦਾ ਜੇ ਤੇਰੀ ਬੋਲੀ ਚੱਜ ਦੀ ਹੁੰਦੀ ਹੈ। ਇੰਨੀ ਗੰਦੀ ਤੇਰੀ ਬੋਲੀ ਹੈ ਤੇ ਤੈਨੂੰ ਕੌਣ ਇਨਸਾਫ ਦਵਾਊਗਾ?
ਮੇਰੇ ਭੈਣ ਭਰਾ ਜਿਹੜੇ ਮੈਨੂੰ ਚਾਹੁੰਦੇ ਆ, ਪਿਆਰ ਕਰਦੇ ਆ, ਇਹਦੇ ਸਹੁਰੇ ਘਰ ਤੱਕ, ਮੈਨੂੰ ਐਡਰੈਸ ਵੀ ਨਾ ਦਿਓ, ਪਰ ਇਹਦਾ ਜਿਹੜਾ ਸੱਸ ਸਹੁਰਾ ਹੈ ਨਾ, ਘਟੀਆ ਜਿਹੜੇ ਹੈਗੇ ਨੇ, ਘਟੀਆ ਲੋਕ ਨੇ, ਜਿਹੜੇ ਗਿਰੇ ਹੋਏ ਲੋਕ ਨੇ, ਜਿਨ੍ਹਾਂ ਨੇ ਧੀਆਂ ਅੱਡੀਆਂ ਕਰ ਕਰਕੇ ਅੱਗੇ ਦਾਨ ਕਰਤੀਆਂ ਜਨਾਨੀ ਜੀ ਨੂੰ, ਉਹਨੂੰ ਮੈਂ ਇਹ ਕਹਿਣਾ ਚਾਹੁੰਦੀ ਵੀ ਬਾਈ ਇਹਦੇ ਸਹੁਰੇ ਘਰ ਤੱਕ ਪਹੁੰਚਾਓ ਵੀਡੀਓ, ਮੈਨੂੰ ਨਹੀਂ ਪਤਾ।
ਅੱਛਾ, ਜੇ ਰਿੰਪਲ ਦੇ ਸਹੁਰੇ ਘਟੀਆ ਲੋਕ ਆ ਤੇ ਫਿਰ ਤੇਰਾ ਜਿਹੜਾ ਟੱਬਰ ਆ, ਤੇਰਾ ਪਰਿਵਾਰ ਆ, ਉਹ ਕਿੰਨਾ ਕੁ ਵਧੀਆ? ਉਹ ਤਾਂ ਸਾਰਿਆਂ ਨਾਲੋਂ ਘਟੀਆ, ਜਿਹੜਾ ਆਪਦੀ ਕੁੜੀ 28 ਦਿਨ ਕਿਸੇ ਉਹਦੇ ਘਰੇ ਛੱਡ ਗਿਆ, ਫਿਰ ਉਹ ਤੋਂ ਬਾਅਦ ਉਹਨਾਂ ਤੋਂ ਪੈਸੇ ਮੰਗੇ, ਫਿਰ ਕਿੰਨੇ ਮੁੰਡਿਆਂ ਨੂੰ ਠੱਗ ਲਿਆ ਨੇ, ਕਿੰਨੇ ਮੁੰਡਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਕਿੰਨਿਆਂ ਨਾਲ ਹੀ ਕਾਂਡ ਕੀਤੇ, ਉਹ ਕਿੰਨਾ ਕੁ ਸਾਊ ਟੱਬਰ ਆ ਫਿਰ?
ਮੇਰੇ ਨਾਲ ਪਰਸਨਲੀ ਗੱਲ ਕਰ ਸਕਦੇ ਹੋ, ਮੈਂ ਹਰੇਕ ਦਾ ਰਿਪਲਾਈ ਦੂੰਗੀ। ਹਰੇਕ ਦਾ ਵੀ ਨਹੀਂ ਕਹਿ ਸਕਦੀ ਕਿਉਂਕਿ ਖੱਚਾਂ ਜਿਹੜੀਆਂ ਗੇਮ ਖੇਡ ਗਈਆਂ ਨਾ, ਉਹਨਾਂ ਵਿੱਚ ਸ਼ਾਮਲ ਮੈਂ ਵੀ ਸੀ, ਕਿਉਂਕਿ ਮੈਂ ਸਭ ਕੁਝ ਜਾਣਦੇ ਹੋਇਆਂ ਵੀ ਨਾ ਕਰ ਰਹੀ ਸੀ, ਪਤਾ।
ਲਓ ਜੀ, ਹੁਣ ਇੱਥੇ ਦੱਸੋ ਬੰਦਾ ਕੀ ਕਰੇ? ਆਪਦੇ ਆਪ ਨੂੰ ਖੱਚ ਕਹੀ ਜਾਂਦੀ ਹੈ, ਦੂਜਿਆਂ ਨੂੰ ਤਾਂ ਕਹਿਣਾ ਵੀ ਆਖੇ ਖੱਚਾਂ ਵਿੱਚ ਮੈਂ ਵੀ ਸ਼ਾਮਲ ਸੀਗੀ, ਆਖੇ ਮੈਂ ਵੀ ਖੱਚ ਹੀ ਹਾਂ। ਆਪਦੇ ਆਪ ਨੂੰ ਖੱਚ ਦੱਸੀ ਜਾਂਦੀ, ਆਪਦੇ ਆਪ ਨੂੰ ਗਾਲਾਂ ਕੱਢੀ ਜਾਂਦੀ ਆ, ਹੋਰ ਤੇ ਤਾਂ ਦੱਸ ਬੰਦਾ ਕੀ ਉਮੀਦ ਕਰੂਗਾ?
ਚਾਹੇ ਤਾਂ ਤੁਸੀਂ ਐਂ ਕਰੋ, ਇਹਦੇ ਸੱਸ ਸਹੁਰੇ ਨੂੰ ਕਹਿ ਦਿਓ ਕਿ ਆਪਣਾ ਆਪਦੀ ਧੀ ਲੈ ਜਾਓ, ਠੀਕ ਹੈ, ਐਦਾਂ ਕਰੋ।
ਲੋਕੀ ਕਿਉਂ ਕਹਿਣ ਰਿੰਪਲ ਦੇ ਸੱਸ ਸਹੁਰੇ ਨੂੰ? ਤੂੰ ਸਿੱਧਾ ਜਾ ਕੇ ਕਹਿ ਦੇ ਵੀ ਹਾਂ, ਆਪਦੀ ਧੀ ਲਿਆਓ ਰਿੰਪਲ ਦੇ ਮੈਂ ਵਸਣਾ ਕਹਿ। ਤਾਂ ਹੀ ਮੈਨੂੰ ਅੱਗ ਲੱਗੀ ਹੈ, ਤਾਂ ਇਹਨੂੰ ਰਿਪਲਾਈ ਪਾਉਣੀ ਹੈ, ਕੀ ਪਤਾ ਸਾਡੀ ਦੋਨਾਂ ਦੀ ਗੱਲ ਹੀ ਬਣ ਜੇ। ਅੱਗੋਂ ਆਪਦੀ ਆਡੀਅੰਸ ਨੂੰ ਕਹਿੰਦੀ ਆ ਤੁਸੀਂ ਜਾਓ, ਉਹਨਾਂ ਨੂੰ ਵਿੱਚ ਲਿਆ ਚੰਗਾ ਇਸ ਕੰਜਰਖਾਨੇ ਦੇ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।